ਸਤਿ ਸ਼੍ਰੀ ਅਕਾਲ ਜੀ। STORY KING PUNJABI KAHANIYA channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅਤੇ ਅੱਜ ਜੋ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਸ ਦਾ ਨਾਮ ਹੈ quaidi number seven seven six। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਅਤੇ ਨਾਲ ਹੀ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਡਿਊਟੀ ਦੌਰਾਨ ਜਦੋਂ ਮੈਂ ਆਪਣੀ ਕੁਰਸੀ ਤੇ ਬੈਠਾ ਸਾਰੇ ਕੈਦੀਆਂ ਵੱਲ ਵੇਖ ਰਿਹਾ ਸੀ ਤਾਂ ਇੱਕ ਮਾਸੂਮ ਚਿਹਰਾ ਦਰਦ ਭਰਿਆ ਹੋਇਆ ਵਾਰ-ਵਾਰ ਮੇਰੇ ਅੱਖਾਂ ਸਾਹਮਣੇ ਆ ਰਿਹਾ ਸੀ। ਹਰ ਰੋਜ਼ ਹੀ ਉਹ quaidi number seven seven six ਨੂੰ ਮੇਰੀ ਅੱਖ ਲੱਭਦੀ ਰਹਿੰਦੀ। ਇੱਕ ਦਿਨ ਉਸ ਮਾਸੂਮ ਚਿਹਰੇ ਦੀ ਫਾਈਲ ਚੁੱਕੀ ਤੇ ਉਹਦੇ ਤੇ ਨਾਮ ਕਰਮਵੀਰ, ਜਿਸ ਨੂੰ ਆਪਣੇ ਸਹੁਰੇ ਦੇ ਕਤਲ ਕੇਸ ਵਿੱਚ ਸਜ਼ਾ ਹੋਈ ਸੀ। ਪਰ ਮੇਰਾ ਦਿਲ ਨਹੀਂ ਸੀ ਮੰਨਦਾ ਕਿ ਇਸ ਨੇ ਕੋਈ ਗਲਤ ਕੀਤਾ ਹੋਊ, ਕਿਉਂਕਿ ਪੁਲਿਸ ਵਾਲੇ ਦੀਆਂ ਪਾਰਖੂ ਨਜ਼ਰਾਂ ਸਭ ਕੁਝ ਪੜ੍ਹ ਲੈਂਦੀਆਂ। ਇੱਕ ਦਿਨ ਮੈਂ ਉਹਦੇ ਤੋਂ ਪੁੱਛਣਾ ਚਾਹੁੰਦਾ ਸੀ। ਪਰ ਕੀ ਪੁੱਛਦਾ ਮੈਂ? ਮੈਂ ਕਿਹਾ ਕੀ ਕਹੂੰਗਾ ਉਸਨੂੰ? ਇੱਕ ਦਿਨ ਉਹਨੂੰ ਮਿਲਣ ਕੋਈ ਬਜ਼ੁਰਗ ਔਰਤ ਆਈ। ਪੁੱਛਣ ਤੇ ਪਤਾ ਲੱਗਿਆ ਕਿ ਉਹ ਔਰਤ ਕਰਮਵੀਰ ਦੀ ਮਾਂ ਸੀ। ਕਰਮਵੀਰ ਆਪਣੀ ਮਾਂ ਕੋਲ ਬਹੁਤ ਰੋਈ। ਆਖਰ ਜੱਕਦੇ-ਜੱਕਦੇ ਮੈਂ ਪੁੱਛ ਹੀ ਲਿਆ ਤੇ ਮੈਨੂੰ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰਤੀ ਕਰਮਵੀਰ ਨੇ ਕਿ ਮੇਰੇ ਵਿਆਹ ਹੋਏ ਨੂੰ ਚਾਰ ਸਾਲ ਹੋ ਗਏ ਸੀ, ਪਰ ਮੇਰੇ ਕੋਈ ਬੱਚਾ ਨਹੀਂ ਸੀ ਹੋਇਆ। ਮੇਰੀ ਜਠਾਣੀ ਦੇ ਵੀ ਦੋ ਸਾਲ ਬਾਅਦ ਮੁੰਡਾ ਹੋਇਆ ਸੀ। ਮੇਰੇ ਵਿਆਹ ਤੋਂ ਦੋ ਸਾਲ ਟੱਪ ਗਏ ਤਾਂ ਘਰ ਵਿੱਚ ਗੱਲਾਂ ਹੋਣ ਲੱਗ ਪਈਆਂ ਕਿ ਇਹਦੇ ਜਵਾਕ ਕਿਉਂ ਨਹੀਂ ਹੁੰਦਾ। ਮੇਰਾ ਘਰਵਾਲਾ ਪੂਰਾ ਦਰਵੇਸ਼ ਬੰਦਾ ਸੀ। ਉਹ ਨਾ ਕਿਸੇ ਨੂੰ ਚੰਗੀ ਕਹਿੰਦਾ ਨਾ ਮਾੜੀ। ਇੱਕ ਦਿਨ ਰਾਤ ਨੂੰ ਕਣਕ ਦੀ ਵਾਰੀ ਸੀ। ਮੇਰਾ ਜੇਠ ਤੇ ਘਰਵਾਲਾ ਦੋਵੇਂ ਖੇਤ ਗਏ ਹੋਏ ਸੀ। ਸੱਸ ਮੇਰੀ ਮੇਰੇ ਵਿਆਹ ਤੋਂ ਪਹਿਲਾਂ ਹੀ ਰੱਬ ਨੂੰ ਪਿਆਰੀ ਹੋ ਗਈ ਸੀ। ਮੈਂ ਆਪਣੇ ਕਮਰੇ 'ਚ ਪਈ ਸੀ। ਪੈਂਦਿਆਂ ਹੀ ਨੀਂਦ ਆ ਗਈ, ਪਰ ਅਚਾਨਕ ਮੈਨੂੰ ਕਿਸੇ ਦੇ ਪੈਰਾਂ ਦੀ ਆਵਾਜ਼ ਮੇਰੇ ਕੰਨੀਂ ਪਈ। ਮੈਂ ਥੋੜ੍ਹਾ ਸੰਭਲ ਗਈ। ਅਚਾਨਕ ਮੈਂ ਆਪਣੇ ਸਹੁਰੇ ਨੂੰ ਆਪਣੇ ਪੈਂਦਾਂ ਬੈਠੇ ਵੇਖ ਘਬਰਾ ਗਈ। ਮੇਰੇ ਸਹੁਰੇ ਨੇ ਆਪਣੇ ਜ਼ੋਰ ਨਾਲ ਮੇਰਾ ਮੂੰਹ ਘੁੱਟਿਆ ਤੇ ਮੇਰੇ ਨਾਲ ਜ਼ਬਰਦਸਤੀ ਕੀਤੀ। ਮੈਂ ਬਹੁਤ ਚੀਕਾਂ ਮਾਰੀਆਂ, ਪਰ ਕੋਈ ਨਾ ਆਇਆ। ਮੈਂ ਨਿਢਾਲ ਹੋ ਗਈ, ਲੰਬੀ ਪਈ ਰਹੀ। ਮੇਰੇ ਦਰਦ ਦੀ ਚੀਕ ਕਿਸੇ ਨੇ ਨਾ ਸੁਣੀ। ਸਵੇਰੇ ਚਾਰ ਕੁ ਵਜੇ ਮੇਰੀ ਜਠਾਣੀ ਉੱਠੀ। ਮੈਂ ਉਹਦੇ ਕੋਲ ਰੋ ਪਈ। ਜਠਾਣੀ ਮੇਰੀ ਚੰਗੀ ਸੀ। ਉਹਨੇ ਮੈਨੂੰ ਬੁੱਕਲ ਵਿੱਚ ਲਿਆ ਤੇ ਮੇਰੀ ਗੱਲ ਸੁਣਨ ਤੋਂ ਪਹਿਲਾਂ ਹੀ ਬੋਲੀ ਕਿ ਮੈਨੂੰ ਤੇਰੀਆਂ ਰਾਤ ਦੀਆਂ ਚੀਕਾਂ ਸੁਣਦੀਆਂ ਸੀ, ਪਰ ਕੀ ਬੋਲਦੀ, ਜਦੋਂ ਮੈਂ ਵਿਆਹੀ ਆਈ ਸੀ, ਦੋ ਸਾਲ ਤੱਕ ਕੋਈ ਜਵਾਕ ਨਾ ਹੋਇਆ ਤਾਂ ਆਹ ਹੀ ਆਪਣਾ ਸਹੁਰਾ ਹੀ ਮੇਰੇ ਨਾਲ ਹਮਬਿਸਤਰ ਹੋਣ ਲੱਗ ਪਿਆ ਸੀ। ਮੇਰੇ ਵਿਰੋਧ ਕਰਨ 'ਤੇ ਪੁੱਠੀਆਂ ਧਮਕੀਆਂ ਮਿਲਦੀਆਂ। ਪੇਕੇ ਘਰ ਵਿੱਚ ਜਾ ਨਹੀਂ ਸੀ ਸਕਦੀ, ਇੱਥੇ ਹੀ ਦਿਨ ਕੱਟਿਆ ਕਰਨਾ ਪੈਣਾ ਸੀ। ਤੇਰੇ ਜੇਠ ਨੂੰ ਕੁਝ ਦੱਸਿਆ ਨਹੀਂ, ਕਿਉਂਕਿ ਪਿਓ ਨਾਲ ਉਹਨਾਂ ਦਾ ਮੋਹ ਬਹੁਤ ਸੀ। ਜਦੋਂ ਵੀ ਕਦੇ ਮੌਕਾ ਮਿਲਦਾ, ਮੇਰਾ ਸਹੁਰਾ ਮੇਰੇ ਦੁਆਲੇ ਆ ਜਾਂਦਾ। ਇੱਕ ਦਿਨ ਸਵੇਰੇ ਮੈਂ ਉੱਠੀ, ਮੈਨੂੰ ਵੱਤ ਆਉਣ ਲੱਗ ਪਏ ਤੇ ਡਾਕਟਰ ਨੂੰ ਚੈੱਕ ਕਰਾਉਣ 'ਤੇ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਮੇਰਾ ਦਿਲ ਕਰਦਾ ਸੀ ਕਿ ਮੈਂ ਕੋਈ ਖੂਹ ਖਾਤਾ ਗੰਦਾ ਕਰ ਦੇਵਾਂ, ਪਰ ਦੋਸ਼ੀ ਬੰਦੇ ਨੂੰ ਮੈਂ ਬਖਸ਼ਣਾ ਨਹੀਂ ਸੀ ਚਾਹੁੰਦੀ। ਹੁਣ ਮੇਰੇ ਸਹੁਰੇ ਨੇ ਹੱਦਾਂ ਹੀ ਪਾਰ ਕਰ ਦਿੱਤੀਆਂ ਸੀ। ਮੈਂ ਝਲਾਣੀ ਵਿੱਚ ਬੈਠੀ ਰੋਟੀਆਂ ਲਾਹ ਰਹੀ ਸੀ। ਮੇਰੇ ਸਹੁਰੇ ਨੇ ਆ ਕੇ ਮੈਨੂੰ ਪਿੱਛੋਂ ਫੜ ਲਿਆ। ਮੈਨੂੰ ਬਹੁਤ ਗੁੱਸਾ ਚੜ੍ਹਿਆ। ਮੇਰੇ ਸਾਹਮਣੇ ਸਾਗ ਚੀਰਨ ਵਾਲਾ ਦਾਤ ਪਿਆ ਸੀ। ਮੈਂ ਉਹੀ ਚੱਕਿਆ, ਉਹਦੇ ਢਿੱਡ ਦੇ ਆਰ-ਪਾਰ ਕਰ ਦਿੱਤਾ। ਸਾਰੇ ਜਣੇ ਇਕੱਠੇ ਹੋ ਗਏ। ਮੇਰੇ ਹੱਥਾਂ ਨੂੰ ਖੂਨ ਲੱਗ ਗਿਆ ਸੀ। ਸਹੁਰਾ ਥਾਣੇ ਹੀ ਮਰ ਗਿਆ ਸੀ। ਪੁਲਿਸ ਦੇ ਆਉਣ 'ਤੇ ਜਦ ਪੁੱਛਗਿੱਛ ਹੋਈ, ਮੈਂ ਕਿਹਾ ਇਹ ਗਲਤ ਹਰਕਤਾਂ ਕਰਦਾ ਸੀ, ਪਰ ਪੁਲਿਸ ਸਬੂਤ ਭਾਲਦੀ ਆ। ਮੈਂ ਕਿਹਾ ਭਾਵੇਂ ਮੇਰੀ ਜਠਾਣੀ ਤੋਂ ਪੁੱਛ ਲਓ, ਪਰ ਮੇਰੀ ਜਠਾਣੀ ਥਾਈਂ ਮੁੱਕਰ ਗਈ। ਉਹ ਬੋਲੀ ਕਿ ਇਹ ਤਾਂ ਬੜਾ ਭਲਾ ਬੰਦਾ ਸੀ, ਕਿਸੇ ਨਾਲ ਗਲਤ ਹੋਣਾ ਸੋਚ ਵੀ ਨਹੀਂ ਸੀ ਸਕਦਾ। ਦਰਵੇਸ਼ ਵਰਗਾ ਸੀ ਮੇਰਾ ਸਹੁਰਾ। ਇੱਕ ਸਾਰਿਆਂ ਦੇ ਬਿਆਨਾਂ ਦੇ ਆਧਾਰ 'ਤੇ ਮੈਨੂੰ ਵੀਹ ਸਾਲੀ ਸਜ਼ਾ ਹੋ ਗਈ। ਮੈਂ ਕਿਸੇ ਦਾ ਨਜਾਇਜ਼ ਬੱਚਾ ਆਪਣੇ ਢਿੱਡ ਵਿੱਚ ਰੱਖਣਾ ਨਹੀਂ ਸੀ ਚਾਹੁੰਦੀ, ਪਰ ਪਾਪ ਕਰਨਾ ਮੇਰਾ ਧਰਮ ਨਹੀਂ ਸੀ ਮੰਨਦਾ। ਮੈਂ ਇਹ ਪਾਪ ਨਹੀਂ ਕੀਤਾ। ਹੁਣ ਮੈਨੂੰ ਚਾਰ ਮਹੀਨੇ ਹੋ ਗਏ ਜੇਲ੍ਹ ਆਈ ਨੂੰ। ਮੈਨੂੰ ਪੁੱਛਦੇ ਆ ਕਿ ਤੂੰ ਛੁੱਟੀ ਜਾ ਆ, ਪਰ ਮੈਂ ਹੁਣ ਘਰ ਦਾ ਮੂੰਹ ਨਹੀਂ ਵੇਖਣਾ ਚਾਹੁੰਦੀ। ਉਹਦੀ ਦਰਦ ਭਰੀ ਕਹਾਣੀ ਨੇ ਮੇਰੇ ਲੂੰ ਕੰਡੇ ਖੜ੍ਹੇ ਕਰ ਦਿੱਤੇ ਸੀ। ਮੇਰੇ ਪੁੱਛਣ 'ਤੇ ਉਹਨੇ ਦੱਸਿਆ ਕਿ ਉਹ ਬਾਰਾਂ ਕਲਾਸਾਂ ਪੜ੍ਹੀ ਆ ਤੇ ਉਹਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ ਤੇ ਕਦੇ-ਕਦੇ ਉਹ ਲਿਖਦੀ ਵੀ ਸੀ। ਮੈਂ ਉਹਦੀ ਬਹੁਤ ਮਦਦ ਕਰਦਾ, ਜੇਲ੍ਹ ਵਿੱਚ ਉਸ ਨੂੰ ਪੜ੍ਹਨ ਵਾਸਤੇ ਕਿਤਾਬਾਂ ਲਿਆ ਕੇ ਦਿੰਦਾ। ਉਸ ਦਿਨ ਤਾਂ ਮੈਨੂੰ ਅੰਤਾਂ ਦੀ ਖੁਸ਼ੀ ਹੋਈ ਜਦੋਂ ਉਹਨੇ ਆਪਣੇ ਦਰਦਾਂ ਨੂੰ ਇੱਕ ਕੋਰੇ ਕਾਗਜ਼ ਉੱਤੇ ਉੱਕਰ ਦਿੱਤਾ ਸੀ। ਉਹਨੇ ਬਹੁਤ ਸੋਹਣਾ ਲਿਖਿਆ। ਮੈਂ ਉਹਦੀਆਂ ਲਿਖਤਾਂ ਅਖ਼ਬਾਰ ਵਿੱਚ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਹਦੀਆਂ ਲਿਖਤਾਂ ਨੂੰ ਭਰਵਾਂ ਹੁੰਗਾਰਾ ਮਿਲਿਆ। ਉਹਦੀਆਂ ਕਿਤਾਬਾਂ ਛਪਣ ਲੱਗੀਆਂ। ਉਹਨੂੰ ਮੈਡੀਕਲ ਛੁੱਟੀ ਮਿਲੀ। ਉਹਨੇ ਇੱਕ ਕੁੜੀ ਨੂੰ ਜਨਮ ਦਿੱਤਾ, ਜਿਸ ਨੂੰ ਮੈਂ ਗੋਦ ਲੈ ਲਿਆ ਤੇ ਛੁੱਟੀ 'ਤੇ ਵੀ ਉਸ ਨੂੰ ਆਪਣੇ ਹੀ ਘਰ ਰੱਖਿਆ ਸੀ। ਉਹ ਜੇਲ੍ਹ ਅੰਦਰ ਚੰਗੇ ਕੰਮ ਕਰਦੀ ਸੀ। ਆਖਰ ਮਿਹਨਤ ਰੰਗ ਲਿਆਈ। ਕਰਮਵੀਰ ਦੀ ਸਜ਼ਾ ਹੋਰ ਘੱਟ ਹੋ ਗਈ ਸੀ। ਹੁਣ ਉਹਨੇ ਸਿਰਫ਼ ਤਿੰਨ ਸਾਲ ਹੀ ਜੇਲ੍ਹ ਵਿੱਚ ਰਹਿਣਾ ਸੀ। ਮੇਰਾ ਉਹਦੇ ਵੱਲ ਦਿਨੋਂ-ਦਿਨ ਲਗਾਵ ਵੱਧਦਾ ਗਿਆ। ਉਹਦੀ ਕੁੜੀ ਦੀ ਪਰਵਰਿਸ਼ ਮੈਂ ਚੰਗੀ ਕਰਦਾ ਸੀ। ਆਖਰ ਇੱਕ ਦਿਨ ਜਦੋਂ ਉਹਨੇ ਇੱਕ ਔਰਤ ਬਾਰੇ ਲਿਖਿਆ, ਬੜਾ ਭਾਵੁਕ, ਤਾਂ ਲੋਕਾਂ ਨੇ ਉਸ ਦੀ ਕਿਤਾਬ ਦਾ ਨਾਮ ਆਪ ਰੱਖਿਆ quaidi number ਸੱਤ ਸੌ ਛਿਆਸੀ। ਉਸ ਦੀ ਇਸ ਪੁਸਤਕ ਨੂੰ ਸਪੈਸ਼ਲ ਸਨਮਾਨਿਤ ਕੀਤਾ ਗਿਆ। ਜਦ ਉਹ ਰਿਹਾਅ ਹੋਈ, ਉਹਨੂੰ ਘਰ ਦਾ ਪਰਿਵਾਰਕ ਮੈਂਬਰ ਕੋਈ ਲੈਣ ਨਹੀਂ ਆਇਆ, ਪਰ ਸਮਾਜਿਕ ਪਾਰਟੀਆਂ ਨੇ ਉਹਨੂੰ ਹੱਥਾਂ 'ਤੇ ਚੱਕ ਲਿਆ। ਸਮਾਜ ਸੇਵਾ ਵਾਲਿਆਂ ਨੇ ਉਹਨੂੰ ਮਹਿਲਾ ਮੰਡਲ ਦੀ ਪ੍ਰਧਾਨ ਬਣਾਇਆ। ਮੈਨੂੰ ਬਹੁਤ ਖੁਸ਼ੀ ਹੋਈ। ਉਹ ਦਿਨ ਰਾਤ ਹੀ ਮੇਰਾ ਸ਼ੁਕਰੀਆ ਕਰਦੀ ਰਹਿੰਦੀ। ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਉਹ ਦਫ਼ਤਰ ਜਾਣ ਲੱਗ ਪਈ ਸੀ। ਰਾਤ ਉਹ ਮੇਰੇ ਘਰ ਕੱਟਦੀ। ਲੋਕ ਉਸ ਨੂੰ ਸੱਤ ਸੌ ਛਿਆਸੀ ਨੰਬਰ ਤੋਂ ਹੀ ਜਾਣਦੇ ਸੀ। ਇੱਕ ਵਾਰ ਉਹਦੀ ਮਾਂ ਆਈ ਜੇਲ੍ਹ ਵਿੱਚ, ਜਿਸ ਨੇ ਦੱਸਿਆ ਕਿ ਕਰਮਵੀਰ ਦੇ ਘਰ ਵਾਲੇ ਨੇ ਦੂਜਾ ਵਿਆਹ ਕਰਵਾ ਲਿਆ। ਕਰਮਵੀਰ ਬਾਰੇ ਉਹਨੇ ਜ਼ਿਆਦਾ ਗੱਲ ਨਾ ਕੀਤੀ ਤੇ ਬਾਹਰ ਚਲੀ ਗਈ। ਇੱਕ ਦਿਨ ਮੈਂ ਕਰਮਵੀਰ ਅੱਗੇ ਉਹਦਾ ਹੱਥ ਮੰਗਿਆ, ਜਿਸ ਨੇ ਹੱਸ ਕੇ ਹਾਂ ਕਰ ਦਿੱਤੀ। ਉਹਦੀ ਬੱਚੀ ਨੂੰ ਮੈਂ ਜੋ ਪਹਿਲਾਂ ਹੀ ਆਪਣਾ ਪਿਤਾ ਦਾ ਨਾਮ ਦੇ ਦਿੱਤਾ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ quaidi number ਸੱਤ ਸੌ ਛਿਆਸੀ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਅਤੇ ਨਾਲ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਦਾ ਬਟਨ ਦਬਾ ਕੇ ਆਲ 'ਤੇ ਕਰ ਲਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਕਹਾਣੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।